ਆਹ ਦੇਖੋ ਵੀ ਕਿੰਨਾ ਪਾਣੀ, ਬੇਅੰਤ ਪਾਣੀ ਹੈ। ਜਿਹੜੀ ਆ ਨਹਿਰ ਆ, ਮੈਂ ਤੁਹਾਨੂੰ ਤਾਂ ਦਿਖਾਉਣਾ, ਭਾਖੜਾ ਡੈਮ, ਜਿਹੜੀ ਭਾਖੜਾ ਨਹਿਰ ਆ ਉਦੋਂ ਵੀ ਵੱਡੀ ਨਹਿਰ ਆ ਇਹ। ਮੈਂ ਤਾਂ ਹੀ ਦਿਖਾਉਣਾ ਤੁਹਾਨੂੰ, ਭਾਖੜਾ ਤੋਂ ਤਾਂ ਦੁੱਗਣੀ ਆ ਇਹ। ਆਪਾਂ ਭਾਖੜਾ ਭਾਖੜਾ ਕਰੀ ਜਾਂਦੇ ਆ। ਆਹ ਦੇਖੋ ਬਈ, ਇਹ 'ਚ ਤਾਂ ਪਾੜ ਜਾਣ ਪੰਜਾਹ ਨਹਿਰਾਂ ਘੱਟੋ ਘੱਟ। ਹੂੰ ਦੇਖ ਬਈ ਕਿੱਡੀ ਵਿਸ਼ਾਲ ਆ ਇਹ। ਹਾਂ, ਨਹਿਰਾਂ ਵੀ ਦੋ ਪਾੜਦੀਆਂ ਤੇ ਇੱਕ ਤਾਂ ਆਹ ਪਾੜਦੀ ਆ। ਆਹ ਦੇਖੋ ਕਿੰਨਾ ਪਾਣੀ ਇੱਧਰ ਆ ਗਿਆ। ਆ ਪਾਣੀ ਵਾਲਾ ਘਰ ਦੇਖੋ, ਪਾਣੀ 'ਚ ਪੂਰੇ ਤੱਤ ਨੇ, ਇੰਨਾ ਫਸਲ ਨੂੰ ਪਾਣੀ ਬਹੁਤ ਚੰਗਾ ਹੈ। ਆ ਰੇਤਾ ਖੁਰਕਿਆ ਉੱਥੋਂ ਪੱਕੇ ਪ੍ਰਬੰਧ ਕਰ ਪੱਥਰ ਪੁੱਥਰ ਲਾ ਰੱਖੇ ਨੇ। ਇੱਕ ਤਾਂ ਇਹ ਨਹਿਰ ਨਿਕਲ ਗਈ ਆਹ ਨਹਿਰ ਚੋਂ, ਤੁਹਾਨੂੰ ਇੱਕ ਹੋਰ ਨਹਿਰ ਦਿਖਾਉਣਾ। ਆਹ ਦੇਖੋ ਵੀ ਕਿੱਡੀ ਨਹਿਰ ਆ ਬਈ। ਆਹ ਗੰਦ ਪਹਿਲਾਂ ਦੇਖੋ ਕਿੰਨਾ ਸੋਹਣਾ ਲੱਗਦਾ ਗੰਦ। ਇਹਦਾ ਸਾਫ਼ ਕਰ ਹੀ ਸਕਦੇ ਆ, ਜਿਵੇਂ ਵੱਡੀ ਛੋਟੀ ਨਹਿਰ ਦਾ ਮੰਨਿਆ, ਵੱਡੀ ਨਹਿਰ ਨੂੰ ਵੀ ਸਾਫ਼ ਰੱਖਦੇ ਤੇ ਜ਼ਿੰਮੇਵਾਰੀਆਂ ਤੋਂ ਭੱਜਦੇ ਨੇ। ਆਹ ਰੇ ਇੰਨਾ ਪਾਣੀ ਯਾਰ। ਇੱਕ ਨਹਿਰ ਤਾਂ ਇਹ ਪਾੜ ਗਈ, ਆਹ ਇੱਕ ਨਹਿਰ ਆ, ਦੋ ਨਹਿਰਾਂ ਪਾੜਦੀਆਂ ਬਾਈ ਚੋਂ। ਆ ਗਿਆ ਆ ਰੇ ਇੰਨਾ ਪਾਣੀ ਕਿਵੇਂ ਆ? ਏਡੀ ਨਹਿਰ ਹੋਰ ਪਾੜ ਗਈ। ਇਹ ਲੋਕੇਸ਼ਨ ਦੱਸੋ ਬਈ ਕਿਹੜੀ ਹੈਗੀ, ਜਿਹਨੇ ਇੱਥੋਂ ਲੰਘੇ ਆ। ਮੈਂ ਤੁਹਾਨੂੰ ਨਾਂ ਨਹੀਂ ਦੱਸਦਾ ਵੀ ਕਿੱਥੋਂ ਇਹ, ਤੁਸੀਂ ਆਪ ਹੀ ਗੈਸ ਕਰਿਓ ਵੀ ਨਹਿਰ ਕਿੱਥੇ ਆ ਇਹ। ਹੁਣ ਆਪਾਂ ਥੱਲੇ ਉਤਰਦੇ ਆ। ਆਹ ਕੀ ਆ ਓਏ? ਆਹ ਦੇਖੋ, ਉਹ ਪਤਾ ਨਹੀਂ ਕੀ ਬਣਾਇਆ ਹੋਇਆ ਇਹ, ਅੰਗਰੇਜ਼ਾਂ ਨੇ ਬਣਾਇਆ ਹੋਇਆ ਪੁਲ ਬਾਈ, ਕਹਿੰਦੇ ਅੰਗਰੇਜ਼ਾਂ ਨੇ।
ਆਇਆ ਆਇਆ ਉੱਥੇ ਆ ਰਹੇ ਬਈ, ਡਰ ਲੱਗਦਾ ਇਹਦਾ, ਬਾਹਲੀ ਵੱਡੀ ਪਈ ਹੋਇਆ ਯਾਰ, ਬਾਹਲਾ ਨਜਾਇਜ਼ ਪਾਣੀ। ਆਹ ਦੇਖ, ਆਹ ਹੀ ਬਈ ਬੰਨ ਜਿਹੜੇ ਆਪਾਂ ਕਹਿੰਦੇ ਆ, ਬੰਨ ਲੱਗੇ ਹੋਏ ਆ। ਪਾਣੀ ਦੀ ਸਪੀਡ ਦੇਖੋ ਬੱਲੀ, ਇੱਧਰ ਨਹੀਂ ਬੰਦਾ ਕੁੱਦ ਸਕਦਾ, ਇੱਥੇ ਨਹੀਂ ਕੁੱਦ ਸਕਦਾ, ਬਾਹਲਾ ਤੇਜ਼ ਪਾਣੀ ਆ।